ਸਤਿ ਸ਼੍ਰੀ ਅਕਾਲ ਜੀ ਦਰਸ਼ਕੋ। ਕੱਲ ਆਪਾਂ ਇੱਕ ਜਿਹੜੀ ਖਬਰ ਤੁਹਾਨੂੰ ਦਿਖਾਈ ਸੀ ਬਾਘਾ ਪੁਰਾਣਾ ਬਲਾਕ ਦੇ ਪਿੰਡ ਲੰਡੇ ਦੀ, ਉੱਥੇ ਅਸੀਂ ਤੁਹਾਨੂੰ ਦਿਖਾਇਆ ਸੀ ਇੱਕ ਸਕੂਲ ਦੀ ਹਾਲਤ ਹੈ ਜਿਹੜੀ ਬੜੀ ਹੀ ਤਰਸਯੋਗ ਬਣੀ ਹੋਈ ਸੀਗੀ। ਤੇ ਅੱਜ ਵੀ ਅਸੀਂ ਜਿਹੜੀ ਇੱਕ ਨਵੀਂ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਵੀ ਬਾਘਾ ਪੁਰਾਣਾ ਦੇ ਪਿੰਡ ਦੀ ਹੋਈ ਹੈ। ਉੱਥੇ ਅਸੀਂ ਇਹ ਵੀ ਜ਼ਿਕਰ ਕੀਤਾ ਸੀਗਾ ਕਿ ਜਦੋਂ ਸਕੂਲ ਦੇ ਵਿੱਚ ਅ, ਅਸੀਂ ਐਂਟਰੀ ਕੀਤੀ ਸੀ ਤੇ ਉੱਥੇ ਦੇ ਹਾਲਾਤ ਸੀ ਜਿਹੜੇ ਉਹ ਅ, ਤੁਹਾਨੂੰ ਇਹ ਵੀ ਕਿਹਾ ਸੀਗਾ ਕਿ ਉਹ ਪਹਿਲੀ ਨਜ਼ਰੇ ਜੇ ਦੇਖੀਏ ਤਾਂ ਇੱਕ ਸ਼ਮਸ਼ਾਨ ਘਾਟ ਦੀ ਤਰ੍ਹਾਂ ਦਿਖਦੇ ਸੀਗੇ ਜਾਂ ਉਹ ਇੱਕ ਜੰਗਲ ਦਾ ਰੂਪ ਧਾਰਿਆ ਹੋਇਆ ਸੀ ਸਕੂਲ। ਪਰ ਅੱਜ ਜਿਸ ਸਥਾਨ ਤੇ ਅਸੀਂ ਪਹੁੰਚੇ ਆਂ ਤਾਂ ਪਹਿਲੀ ਨਜ਼ਰੇ ਅੱਜ ਦਾ ਸਥਾਨ ਤੁਹਾਨੂੰ ਇਸ ਤਰ੍ਹਾਂ ਲੱਗੂਗਾ ਜਿਵੇਂ ਅਸੀਂ ਕਿਸੇ ਬਹੁਤ ਵਧੀਆ ਪਾਰਕ ਜਾਂ ਅਸੀਂ ਅਹ, ਕਿਸੇ ਸਕੂਲ ਦੇ ਵਿੱਚ ਐਂਟਰੀ ਕੀਤੀ ਹੋਵੇ। ਪਰ ਤਾਂ ਤੁਸੀਂ ਦੇਖ ਰਹੇ ਆ, ਇਹ ਦੇਖਣ ਤੋਂ ਬਾਅਦ ਤੁਹਾਨੂੰ ਅੱਜ ਜਿਹੜੀ ਜਾਣਕਾਰੀ ਅਸੀਂ ਦੇ ਦਈਏ, ਇਹ ਇੱਕ ਸ਼ਮਸ਼ਾਨ ਘਾਟ ਦੀ ਹੈ। ਇਹ ਸ਼ਮਸ਼ਾਨ ਘਾਟ ਵੀ ਜਿਹੜੀ ਬਾਘਾ ਪੁਰਾਣਾ ਬਲਾਕ ਦੇ ਪਿੰਡ ਸੇਖਾ ਕਲਾਂ ਦੀ ਹੈ, ਜਿੱਥੇ ਅੱਜ ਅਸੀਂ ਇੱਕ ਨਵੇਕਲਾ ਸਮਾਗਮ ਹੈ ਜਿਹੜਾ ਉਹ ਕਰਨ ਜਾ ਰਹੇ ਹਾਂ। ਉਹਦੇ ਸੰਬੰਧੀ ਆਪਾਂ ਗੱਲਬਾਤ ਕਰਾਂਗੇ। ਇੱਥੋਂ ਦੇ ਸਮਾਜ ਸੇਵੀ ਸੁਖਦੇਵ ਸਿੰਘ ਸਿੱਧੂ ਹੈ, ਉਹਨਾਂ ਦੇ ਨਾਲ ਜਿਹੜੀ ਹੈਗੀ ਹੈ ਪੂਰੀ ਕਮੇਟੀ ਜਿਹੜੀ ਇਸ ਸ਼ਮਸ਼ਾਨ ਘਾਟ ਦੀ ਬਣੀ ਹੋਈ ਹੈ ਪਹੁੰਚੇ ਹੋਏ ਹੈ। ਸੋ ਗੱਲਬਾਤ ਉਹਨਾਂ ਦੇ ਨਾਲ ਆਪਾਂ ਕਰਾਂਗੇ ਤੇ ਅਹ, ਕੀ ਅੱਜ ਦਾ ਇੱਥੇ ਸਮਾਗਮ ਰੱਖਿਆ ਗਿਆ ਹੈ। ਤੇ ਆਹ ਦੇਖ ਲਓ ਤੁਸੀਂ ਤਸਵੀਰਾਂ ਜਿਹੜੀਆਂ ਸ਼ਮਸ਼ਾਨ ਘਾਟ ਦੀਆਂ ਨੇ। ਜਿਹੜੀ ਇਹ ਖਬਰ ਹੈ ਇਹਨੂੰ ਜ਼ਰੂਰ ਸ਼ੇਅਰ ਕਰਿਓ, ਸ਼ੇਅਰ ਸਰਕਾਰ ਤੱਕ ਇਹ ਜਿਹੜੀ ਖਬਰ ਹੈ ਇਹ ਪਹੁੰਚਣੀ ਚਾਹੀਦੀ ਹੈ, ਕਿਉਂਕਿ ਇੱਕ ਸਕੂਲ ਦੀ ਹਾਲਤ ਹੈ ਤੇ ਇੱਕ ਦੂਜੇ ਪਾਸੇ ਜਿਹੜੀ ਆਪਾਂ ਤੁਹਾਨੂੰ ਇਹ ਜਿਹੜੀ ਸ਼ਮਸ਼ਾਨ ਘਾਟ ਦੀ ਹਾਲਤ ਅਹ, ਦਿਖਾਈ ਹੈ। ਸੋ ਤਸਵੀਰਾਂ ਜਿਹੜੀਆਂ ਨੇ ਅਹ, ਜਿਹੜੀਆਂ ਪਿੰਡ ਸੇਖਾ ਕਲਾਂ ਦੀ ਸ਼ਮਸ਼ਾਨ ਘਾਟ ਦੀਆਂ ਨੇ। ਸਾ- ਜਿਹੜੇ ਸਾਡੇ ਨਾਲ ਇਸ ਟਾਈਮ ਸਮਾਜ ਸੇਵੀ ਸੁਖਦੇਵ ਸਿੰਘ ਸਿੱਧੂ ਆ, ਉਹਨਾਂ ਦੇ ਨਾਲ ਆਜੋ ਆਪਾਂ ਇਸ ਸ਼ਮਸ਼ਾਨ ਘਾਟ ਬਾਰੇ ਵੀ ਗੱਲਾਂ ਬਾਤਾਂ ਕਰਦੇ ਹਾਂ ਤੇ ਅੱਜ ਦਾ ਕੀ ਸਮਾਗਮ ਹੈ ਉਹ ਵੀ ਆਪਾਂ ਇੱਥੇ ਗੱਲਾਂ ਬਾਤਾਂ ਕਰਦੇ ਹਾਂ। ਸੋ ਅੱਜ ਦਾ ਇੱਕ ਨਵੇਕਲਾ ਜਿਹਾ ਉਹ ਉਪਰਾਲਾ ਇਸ ਸ਼ਮਸ਼ਾਨ ਘਾਟ ਦੇ ਵਿੱਚ ਲੈ ਕੇ ਆਏ ਨੇ। ਸਿੱਧੂ ਸਾਹਿਬ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, ਅਹ ਜੀ ਆਇਆਂ ਨੂੰ।
Thank you, ਧੰਨਵਾਦ।
ਤੇ ਅਹ ਸਿੱਧੂ ਸਾਹਿਬ, ਕੀ ਜਾਣਕਾਰੀ ਹੈ ਅੱਜ ਦੀ ਇਸ ਸ਼ਮਸ਼ਾਨ ਘਾਟ ਦੀ? ਸਭ ਤੋਂ ਪਹਿਲਾਂ ਤਾਂ ਸ- ਤੁਹਾਨੂੰ ਜਿਹੜੀਆਂ ਹੈਗੀਆਂ ਬਹੁਤ ਬਹੁਤ ਵਧਾਈਆਂ, ਤੁਸੀਂ ਇਸ ਅਹ, ਜਿਹੜੀ ਅਹ, ਵੱਡਮੁੱਲੇ ਜਿਹੜੇ ਕਾਰਜ ਦੇ ਵਧਾਈ ਦੇ ਪਾਤਰ ਹੋ, ਕਿਉਂਕਿ ਅਹ, ਜਿਹੜੀ ਕੱਲ ਮੈਂ ਇੱਕ ਖਬਰ ਦਿਖਾਈ ਸੀ ਪਿੰਡ ਲੰਡੇ ਦੇ ਸਕੂਲ ਦੀ, ਜਿੱਥੋਂ ਦੀ ਬੜੀ ਹੀ ਤਰਸਯੋਗ ਹਾਲਤ ਹੈ, ਸ਼ਾਇਦ ਤੁਸੀਂ ਵੀ ਉਹ ਵੀਡੀਓ ਦੇਖੀ ਹੋਊਗੀ, ਤੇ ਅੱਜ ਦਾ ਜਿਹੜੀ ਇਹ ਸ਼ਮਸ਼ਾਨ ਘਾਟ ਦੇ ਨੂੰ ਵੇਖ ਕੇ ਰੂਹ ਖੁਸ਼ ਹੋ ਗਈ, ਇਸ ਲਈ ਤੁਹਾਨੂੰ ਵਧਾਈ ਦੇ ਪਾਤਰ ਹੋ। ਸਮੁੱਚੀ ਕਮੇਟੀ ਤੁਹਾਡੀ ਵਧਾਈ ਦੀ ਪਾਤਰ ਹੈ। ਤੇ ਅੱਜ ਦੇ ਸਮਾਗਮ ਸੰਬੰਧੀ ਜਿਹੜੀ ਹੈਗੀ ਹੈ ਜ਼ਰੂਰ ਜਿਹੜੀ ਚਾਨਣਾ ਦਰਸ਼ਕਾਂ ਦੇ ਨਾਲ ਪਾਓ ਕਿ ਅੱਜ ਇੱਥੇ ਆਪਾਂ ਕੀ ਕਰਨ ਜਾ ਰਹੇ ਹਾਂ।
ਮਠਾੜੂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿੰਡ ਆਏ, ਅੱਗੇ ਵੀ ਆਉਂਦੇ ਰਹੇ ਆ।
ਤੇ ਸੋ ਜੀ ਤੁਹਾਡੇ ਚੈਨਲ ਦੇ ਜ਼ਰੀਏ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ। ਅੱਜ ਜਿਹੜਾ ਪ੍ਰੋਗਰਾਮ ਹੈ, ਇੱਥੇ ਅਸੀਂ ਇੱਕ ਪ੍ਰੋਗਰਾਮ ਨਿਵੇਕਲਾ ਹੀ ਦੇ ਲਿਖਿਆ ਹੈ, ਜਿਹੜਾ ਕਿ ਸਾਡੇ ਨਿਊਜ਼ੀਲੈਂਡ ਰਹਿੰਦੇ ਦਵਿੰਦਰ ਕੌਰ ਢਿੱਲੋਂ, ਉਹਨਾਂ ਦਾ ਜਨਮ ਦਿਨ ਸੀ।
ਜੀ।
ਇੱਕ ਜਤਿੰਦਰ ਕੌਰ ਰਾਣੋ ਭੈਣ, ਉਹਨਾਂ ਦੋਵਾਂ ਦਾ ਜਨਮ ਦਿਨ ਸੀ ਤੇ ਮੈਨੂੰ ਫੋਨ ਲਾਉਂਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ, ਸਿੱਧੂ ਸਾਹਿਬ ਕਿੱਥੇ ਆ?
ਹੂੰ।
ਮੈਂ ਕਹਿਣਾ ਜੀ ਮੈਂ ਸ਼ਮਸ਼ਾਨ ਘਾਟ ਆ। ਉਹ ਕਹਿੰਦੇ ਜਦੋਂ ਫੋਨ ਲਾਉਂਦੇ ਤੁਸੀਂ ਸ਼ਮਸ਼ਾਨ ਘਾਟ ਹੀ ਹੁੰਦੇ ਆ।
ਅੱਛਾ।
ਤੇ ਉਹਨਾਂ ਨੇ ਫਿਰ ਮੈਨੂੰ ਕਹਿੰਦੇ ਵੀ ਸਾਡਾ ਜਨਮ ਦਿਨ ਹੈ। ਮੈਂ ਕਿਹਾ ਵੀ ਤੁਹਾਡਾ ਜਨਮ ਦਿਨ ਹੈ ਤਾਂ ਮੈਂ ਸ਼ਮਸ਼ਾਨ ਘਾਟ 'ਚ ਹੀ ਮਨਾਉਂਗਾ।
ਹੂੰ।
ਉਹਨਾਂ ਨੇ ਬਹੁਤ, ਉਹ ਕਹਿੰਦੇ ਸਲੂਟ ਹੈ ਜੀ, ਸਾਡਾ ਜਨਮ ਦਿਨ ਮਨਾਉਣਾ ਤਾਂ ਸ਼ਮਸ਼ਾਨ ਘਾਟ ਹੀ ਮਨਾਉਣਾ।
ਅੱਛਾ।
ਤੇ ਸੋਈ ਉਹਨਾਂ ਦੀ ਬਦੌਲਤ ਅਸੀਂ ਅੱਜ ਉਹਨਾਂ ਦਾ ਬਰਥਡੇ, ਹੈਪੀ ਬਰਥਡੇ ਕਹਿੰਦੇ ਪਹਿਲਾਂ ਤਾਂ ਦੋਨਾਂ ਭੈਣਾਂ ਨੂੰ, ਤੇ ਉਹਨਾਂ ਦਾ ਬਰਥਡੇ ਅਸੀਂ ਅੱਜ ਸਾਰੀ ਕਮੇਟੀ ਰਲ ਕੇ, ਨਗਰ ਨਿਵਾਸੀ ਰਲ ਕੇ ਤੇ ਉਹਨਾਂ ਦਾ ਅੱਜ ਬਰਥਡੇ ਇੱਥੇ ਮਨਾ ਰਹੇ ਹਾਂ।
ਸਾਡੇ ਸਾਡੇ ਵੱਲੋਂ ਵੀ ਉਹਨਾਂ ਦੋਨਾਂ ਹੀ
ਤੇ ਉਹਨਾਂ ਦੀ ਬਦੌਲਤ ਅੱਜ ਉਹਨਾਂ ਨੇ ਇੱਥੇ ਪਾਮ ਦੇ ਬੂਟੇ ਲਾ ਕੇ ਆਪਦਾ ਬਰਥਡੇ ਮਨਾਇਆ। ਪਾਮ ਦੇ ਬੂਟੇ ਅਸੀਂ ਮੰਗਾ ਲਏ ਆ, ਤੁਹਾਨੂੰ ਦਿਖਾਉਣੇ ਆ। ਤੇ ਅਸੀਂ ਪਿੰਡ ਦੇ ਹੈੱਡ ਗ੍ਰੰਥੀ ਬਾਬਾ ਕਸਤੂਰੀ ਲਾਲ ਜੀ, ਸਭ ਤੋਂ ਪੁਰਾਣੇ ਗ੍ਰੰਥੀ ਸਾਡੇ ਪਿੰਡ ਦੇ, ਉਹਨਾਂ ਤੋਂ ਉਹਨਾਂ ਦੀ ਸ਼ੁਭ ਕਾਮਨਾ ਬਾਰੇ ਅਰਦਾਸ ਕਰਾਵਾਂਗੇ। ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਤਰੱਕੀ ਬਖਸ਼ੇ, ਦੇਹ ਅਰੋਗਤਾ ਬਖਸ਼ੇ। ਤੇ ਸਾਡੇ ਪਿੰਡ ਨੂੰ ਬਹੁਤ ਮਾਣ ਹੈ ਇਹਨਾਂ ਤੇ, ਕਿਉਂਕਿ ਸਾਡੇ ਪਿੰਡ ਦੇ ਹਰ ਖੇਤਰ 'ਚ ਇਹ ਭਾਗ ਲੈਂਦੇ ਆ, ਚਾਹੇ ਕੋਈ ਸਪੋਰਟਸ ਦਾ ਹੋਵੇ, ਜਿਵੇਂ ਕਿ ਕਬੱਡੀ ਦਾ ਸੀਗਾ, ਉਹਨਾਂ ਨੇ ਕਬੱਡੀ ਦਾ ਪਹਿਲਾ ਇਨਾਮ ਦੇ ਕੇ ਇਕਾਹਠ ਹਜ਼ਾਰ ਰੁਪਈਆ ਤੇ ਪਿੰਡ ਵਧਾਇਆ।
ਜੀ।
ਦੂਜਾ ਕ੍ਰਿਕਟ ਦਾ ਸੀਗਾ ਇਕਵੰਜਾ ਦਾ ਪਹਿਲਾ ਨਾਮ, ਉੱਥੇ ਵੀ ਪਹਿਲਾ ਇਨਾਮ ਮੈਡਮ ਦਵਿੰਦਰ ਕੌਰ ਦਵਿੰਦਰ ਕੌਰ ਢਿੱਲੋਂ ਨੇ ਦਿੱਤਾ ਪਹਿਲਾ ਇਨਾਮ ਆਇਆ। ਤੇ ਸੋਈ ਅਸੀਂ ਉਹਨਾਂ ਨੂੰ ਬਹੁਤ, ਉਹਨਾਂ ਨੇ ਇੱਕ ਯਾਦਦਾਸ਼ਤ ਨਵੀਂ ਬਣਾ ਲਈ ਹੈ, ਨਿਵੇਕਲਾ ਕੰਮ ਕੀਤਾ ਹੈ। ਲੋਕੀ ਬਰਥਡੇ ਜਿੱਥੇ ਮਨਾਉਂਦੇ, ਤੁਹਾਨੂੰ ਪਤਾ ਕੋਈ ਕਿਤੇ ਮਨਾਉਂਦਾ, ਕੋਈ ਕਿਤੇ ਮਨਾਉਂਦਾ।
ਸਿੱਧੂ ਸਾਹਿਬ, ਤੁਹਾਡੀ ਗੱਲ ਵਿੱਚੇ ਟੋਕਦਾ ਮੈਂ, ਵਿੱਚੇ ਰੋਕਦਾ ਕਿਉਂਕਿ ਅਹ, ਜਿਹੜਾ ਅੱਜ ਸ਼ਮਸ਼ਾਨ ਘਾਟ ਹੈ, ਇੱਕ ਵੱਖਰੇ ਅਹ, ਜਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਜਨਮ ਦਿਨ ਮਨਾਉਣ ਦੀ ਆਪਾਂ ਤਿਆਰੀ ਕਰ ਰਹੇ ਹਾਂ।
ਜੀ
ਅਹ, ਜ਼ਿਆਦਾਤਰ ਜਿਹੜੇ ਅਹ, ਜਿਹੜੇ ਰੂਟੀਨ ਦੇ ਰਿਵਾਜ ਨੇ, ਉਹ ਜਿਹੜੇ ਬੰਦੇ ਪੈਰ ਸਹਾਰਦੇ ਆ, ਉਹ ਕੋਈ ਤਾਂ ਜਨਮ ਜਨਮ ਦਿਨ ਕੋਈ ਤਾਂ ਕੁੱਲੂ ਚਲਿਆ ਜਾਂਦਾ, ਕੋਈ ਮਨਾਲੀ ਚਲਿਆ ਜਾਂਦਾ, ਕੋਈ ਮਹਿੰਗੇ ਹੋਟਲ ਚਲਿਆ ਜਾਂਦਾ, ਕੋਈ ਆਪੋ ਆਪਣੇ ਤਰੀਕੇ ਦੇ ਨਾਲ ਜਿਹੜੇ ਹੈਗੇ ਵੱਖ-ਵੱਖ ਮਹਿੰਗੀਆਂ ਥਾਵਾਂ ਤੇ ਜਾ ਕੇ ਜਿਹੜੇ ਹੈਗੇ ਨੇ ਅਹ ਜਨਮ ਦਿਨ ਮਨਾਉਂਦੇ ਆ। ਪਰ ਇਹ ਅੱਜ ਦਾ ਜਿਹੜਾ ਇੱਕ ਵਾਕਈ ਅਹ ਤੁਹਾਡਾ ਜਿਹੜਾ ਉਪਰਾਲਾ ਹੈ, ਜਿਹੜਾ ਇਹ ਨਿਵੇਕਲੇ ਢੰਗ ਦੇ ਨਾਲ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਤੁਸੀਂ ਅਹ ਮਤਲਬ ਜਨਮ ਦਿਨ ਮਨਾ ਰਹੇ ਹੋ। ਸੋ ਇਹੋ ਜਿਹੇ ਅਹ ਸਥਾਨਾਂ ਤੇ ਜਦੋਂ ਅਸੀਂ ਆ ਕੇ ਰੋਜ਼ ਨਿਗਾਹ ਮਾਰਾਂਗੇ ਤਾਂ ਇੱਕ ਤਾਂ ਸਾਨੂੰ ਜਿਹੜੀ ਹੈਗੀ ਆਪਣਾ ਜਿਹੜਾ ਜਿੱਥੇ ਅਸੀਂ ਐਂਡ ਹੋਣਾ ਸਾਡਾ, ਇੱਕ ਤਾਂ ਸਾਨੂੰ ਉਹ ਹਮੇਸ਼ਾ ਯਾਦ ਰਹਿੰਦਾ ਹੈ।
ਜੀ ਜੀ ਧੰਨਵਾਦ।
ਤੇ ਅਗਲੀ ਗੱਲ ਹੈ ਵੀ ਇਹ ਇੱਕ ਨਿਵੇਕਲਾ ਕਦਮ ਹੈ। ਇਹਦੇ ਨਾਲ ਜਿਹੜੇ ਹੈਗੇ ਮੈਨੂੰ ਇਹ ਵੀ ਪਤਾ ਲੱਗਾ ਕਿ ਆਪਾਂ ਇਸ ਸਥਾਨ ਦੇ ਵਿੱਚ ਅੱਜ ਉਸ ਜਨਮ ਦਿਨ ਤੇ ਜਿਹੜੇ ਕੁਝ ਪੌਦੇ ਵੀ ਲਾਉਣ ਜਾ ਰਹੇ ਆ। ਕੀ ਕੀ ਹੈਗਾ ਉਹਨਾਂ ਦਾ ਯੋਜਨਾ ਕੀ ਹੈ?
ਹਾਂਜੀ, ਜਿਹੜਾ ਤੁਸੀਂ ਕਿਹਾ ਬਰਥਡੇ ਦਾ, ਪਹਿਲਾਂ ਤਾਂ ਸਾਡੇ ਜਿਹੜੇ ਮਨਾਉਂਦੇ ਸੀ ਬਾਹਰਲੇ ਕਈ ਅਸੀਂ ਸਾਡਾ ਕਬੱਡੀ ਦਾ ਗਰਾਊਂਡ ਸੀਗਾ, ਉੱਥੇ ਬੱਚੇ ਮਿਹਨਤ ਕਰਦੇ ਹੁੰਦੇ ਸੀ, ਤੇ ਮੇਰਾ ਖਿਆਲ ਪਚੱਤਰ ਕਿਲੋ ਬਦਾਮ ਦਾ ਮੈਡਮ ਦਵਿੰਦਰ ਕੌਰ ਢਿੱਲੋਂ ਨੇ ਉੱਥੇ ਦਿੱਤੇ ਆ ਬੱਚਿਆਂ ਵਾਸਤੇ।
ਹੂੰ ਜੀ। ਅੱਛਾ।
ਪਹਿਲਾਂ ਅਸੀਂ ਬਰਥਡੇ ਉਹਨਾਂ ਦਾ ਉੱਥੇ ਮਨਾਉਂਦੇ ਹੁੰਦੇ ਸੀ, ਚਲੋ ਹੁਣ ਅਸੀਂ ਨਿਵੇਕਲਾ ਹੀ ਕੰਮ ਕੀਤਾ, ਅੱਜ ਬਰਥਡੇ ਅਸੀਂ ਸ਼ਮਸ਼ਾਨ ਘਾਟ 'ਚ ਮਨਾ ਰਹੇ ਹਾਂ। ਤੇ ਸੋ ਇਹਨਾਂ ਨੇ ਦਸ ਬੂਟੇ ਲਾ ਕੇ ਪਾਮ ਦੇ ਬੂਟੇ ਲਗਵਾਏ, ਬੂਟੇ ਦਿਖਾਉਣਾ ਮੈਂ, ਤੇ ਇਹ ਬੂਟੇ ਲਾ ਕੇ ਅਸੀਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ।
ਹੂੰ ਹੂੰ
ਸਾਡੀ ਕਮੇਟੀ ਤੇ ਮੈਂਬਰ ਦੇਖੋ, ਤੇ ਬਾਬਾ ਜੀ ਬਾਬਾ ਜੀ ਅਰਦਾਸ ਕਰਨਗੇ, ਉਦੋਂ ਬਾਅਦ ਲਾ ਕੇ ਅਸੀਂ ਇਹਨਾਂ ਦਾ ਜਨਮ ਦਿਨ ਮਨਾਵਾਂਗੇ। ਮੋਮਬੱਤੀਆਂ ਬੁਝਾ ਕੇ ਨਹੀਂ ਮਨਾਉਣਾ, ਅਸੀਂ ਜਗਦੀਆਂ ਰੱਖਣੀਆਂ, ਅਸੀਂ ਚੜ੍ਹਦੀ ਕਲਾ ਮੰਗਣੀ ਆ, ਅਸੀਂ ਅੱਧ ਵਿਚਾਲੇ ਮੋਮਬੱਤੀ ਨਹੀਂ ਬੁਝਾਉਣੀ।
ਵੈਰੀ ਗੁੱਡ। ਠੀਕ ਹੈ ਜੀ।
ਹਾਂ, ਮੈਂ ਤੁਹਾਨੂੰ ਦੱਸਣਾ ਸਾਡੀ ਕਮੇਟੀ ਸਾਰੀ ਇਕੱਠੀ ਹੋਈ, ਬਹੁਤ ਬਹੁਤ ਨਗਰ ਵਾਸੀਆਂ ਦਾ ਧੰਨਵਾਦ, ਕਮੇਟੀ ਦਾ ਧੰਨਵਾਦ। ਆਪ ਦੇ ਆਪ ਅਸੀਂ ਲਾਉਣੇ ਆ, ਮਾਲੀ ਸਾਡੇ ਖੜੇ ਆ ਤੇ ਬੂਟੇ ਅਸੀਂ ਦਸ ਬੂਟੇ ਪਾ ਕੇ ਲਾਏ ਆ।
ਮਾਈਕ ਬਾਬਾ ਜੀ ਨੂੰ ਦੇ ਦਿਓ।
ਸਾਡੇ ਬੰਦੇ ਇੱਥੇ ਸੇਵਾ ਦਾ ਰੱਖਿਆ ਜੀ ਤੇ ਸੇਵਾ ਤੇ ਕੰਮ ਕਰਨਾ।
ਹੂੰ ਸੋ ਬਹੁਤ ਹੀ ਸੁੰਦਰ ਜਿਹੜੇ ਪਾਮ ਦੇ ਬੂਟੇ ਹੈ ਉਹ ਪਹੁੰਚ ਚੁੱਕੇ ਆ।
ਬਾਕੀ ਸਾਡੀ ਕਮੇਟੀ ਹੈ। ਹਾਂਜੀ।
ਜਿਹੜੇ ਕਮੇਟੀ ਥੋੜੀ ਦੇਰ ਬਾਅਦ ਇਹ ਜਿਹੜੀ ਇਸ ਸ਼ਮਸ਼ਾਨ ਘਾਟ ਦੇ ਵਿੱਚ ਇਹ ਪੌਦੇ ਲੱਗ ਜਾਣੇ ਆ। ਸੋ ਵਾਤਾਵਰਨ ਅਹ, ਨਾਲ ਵੀ ਪਿਆਰ ਤੇ ਮਹਿੰਗੀਆਂ ਚੀਜ਼ਾਂ ਤੋਂ ਵੀ ਛੁਟਕਾਰਾ, ਦੋ ਚੀਜ਼ਾਂ ਦਾ ਇੱਕ ਨਿਵੇਕਲਾ ਕਦਮ ਹੈ। ਤੀਜੀ ਗੱਲ ਵੀ ਜਿਹੜਾ ਆਮ ਮਹਿੰਗੇ ਹੋਟਲਾਂ ਨੂੰ ਛੱਡ ਕੇ ਜਿਹੜਾ ਅਹ, ਇਹ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੀ ਅਹ, ਜਿਹੜੀ ਪਹਿਲ ਕਦਮੀ ਕੀਤੀ ਗਈ ਹੈ ਇਸ ਅਮ, ਜਨਮ ਦਿਨ ਨੂੰ ਮਨਾਉਣ ਲਈ।
ਚਰਨ ਕਮਲਾਂ ਦਾ ਧਿਆਨ ਧਰ ਕੇ ਸਾਧ ਸੰਗਤ ਬੋਲਣਾ ਜੀ, ਸ੍ਰੀ ਵਾਹਿਗੁਰੂ ਜੀ ਵਾਹਿਗੁਰੂ।
ਹਜ਼ੂਰ ਸਾਹਿਬ ਨੂੰ ਸਾਹਿਬ ਆਦ ਹੋਰ ਬੇਅੰਤ ਗੁਰਦੁਆਰੇ ਸੂਹੋ ਧਾਮੋ ਸੂਹੋ ਤਖਤੋ ਸੂਹੋ ਤੀਰਥੋਂ ਜੀ।
ਚਰਨ ਕਮਲਾਂ ਦਾ ਧਿਆਨ ਸੰਗਤ ਬੋਲਣਾ ਜੀ। ਵਾਹਿਗੁਰੂ ਵਾਹਿਗੁਰੂ। ਸ੍ਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਪ ਜੀ ਕਾ ਓਟ ਆਸਰਾ ਲੈ ਕਰਕੇ ਅਰਦਾਸ ਬੇਨਤੀ ਹੈ ਮਹਾਰਾਜ, ਆਪ ਜੀ ਦੇ ਸਾਹਿਬ ਸਮਾਜੀ ਗੁਰਮੁਖ ਪਿਆਰੀ ਗੁਰਸਿੱਖ ਸ਼੍ਰੀਮਾਨ ਮੈਡਮ ਦਵਿੰਦਰ ਕੌਰ ਢਿੱਲੋਂ ਔਰ ਜੋਗਿੰਦਰ ਕੌਰ ਰਾਣੋ ਢਿੱਲੋਂ ਨਿਊਜ਼ੀਲੈਂਡ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਉਹਨਾਂ ਦੇ ਅੱਜ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਪਿੰਡ ਨਗਰ ਸੇਖਾ ਕਲਾਂ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਮਨਾਉਂਦੇ ਹੋਏ ਨੇ ਪੌਦੇ ਲਾਏ ਆ ਪੌਦੇ। ਬੜੀ ਖੁਸ਼ੀ ਦੀ ਗੱਲ ਹੈ। ਮਹਾਰਾਜ ਸੱਚੇ ਪਾਤਸ਼ਾਹ ਪ੍ਰਦੇਸ਼ਾਂ ਵਿੱਚ ਚ- ਚੜ੍ਹਦੀ ਕਲਾ ਬਖਸ਼ੇ। ਦਰਖਤ ਪੌਦੇ ਸ਼ਮਸ਼ਾਨ ਘਾਟ ਵਿੱਚ ਸਾਡਾ ਪਹਿਲਾ ਪ੍ਰੋਗਰਾਮ ਹੈ ਨਗਰ ਵਿੱਚ, ਇਸ ਤੋਂ ਪਹਿਲਾਂ ਇਹ ਪ੍ਰੋਗਰਾਮ ਨਹੀਂ ਹੋਇਆ, ਕਿਉਂਕਿ ਇਹ ਹੁਣ ਮਹਾਰਾਜ ਆਪ ਨੇ ਮਹਾਰਾਜ ਨੇ ਸਹਾਇਤਾ ਕਰਕੇ ਆਪ ਕੀਤਾ ਹੈ। ਇਹ ਪ੍ਰੋਗਰਾਮ ਅਮ, ਮਨਾਇਆ ਜਾਂਦਾ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ। ਧੰਨਵਾਦ ਕਰਦੇ ਹਾਂ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਔਰ ਸਾਰੇ ਨਗਰ ਦੀ ਕਮੇਟੀ ਵੱਲੋਂ, ਸਾਰੇ ਨਗਰ ਵੱਲੋਂ, ਪ੍ਰਬੰਧਕਾਂ ਵੱਲੋਂ, ਨਗਰ ਵੱਲੋਂ ਇਹਨਾਂ ਬ- ਬੀਬੀ ਮੈਡਮ ਦਲਵਿੰਦਰ ਕੌਰ ਢਿੱਲੋਂ, ਜਤਿੰਦਰ ਕੌਰ ਦਾ, ਕਿਉਂਕਿ ਇਹਨਾਂ ਜਨਮ ਦੀ ਖੁਸ਼ੀ ਵਿੱਚ ਇਹਨਾਂ ਦਾ ਅਸੀਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਾਡੇ ਪਿੰਡ ਨੂੰ ਬੜਾ ਉੱਚਾ ਸੁੱਚਾ ਸਮਝਦੇ ਆ, ਪਿੰਡ ਨੂੰ ਬੜਾ ਉੱਚਾ ਸੁੱਚਾ ਸਮਝ ਕੇ ਇਹੋ ਜਿਹੇ ਬਹੁਤ ਬਹੁਤ ਖੁਸ਼ੀਆਂ ਦੇ ਕੰਮ ਦਿੰਦੇ ਆ, ਦਾਨ ਵੀ ਕਰਦੇ ਆ, ਪੁੰਨ ਵੀ ਕਰਦੇ ਆ, ਹਰ ਇੱਕ ਕੰਮ ਦੇ ਵਿੱਚ ਹਿੱਸਾ ਵੀ ਲੈਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਨੇ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਮਿਹਰ ਭਰਿਆ ਸਿਰ ਤੇ ਹੱਥ ਰੱਖੇ। ਹੁਣ ਅਸੀਂ ਇਹ ਪ੍ਰਬੰਧਕਾਂ ਵੱਲੋਂ ਬੇਨਤੀ ਕਰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ, ਹੁਣ ਤੁਸੀਂ ਨਾ ਗੁਰੂ ਦਾ ਆਸਰਾ ਲੈ ਕੇ ਭਾਈ ਪੌਦੇ ਲਾਉਣ ਦੀ ਪ੍ਰਾਰੰਭ ਕਰੋ, ਪੌਦੇ ਲਾਓ, ਖੁਸ਼ੀਆਂ ਮਨਾਓ। ਮਹਾਰਾਜ ਸੱਚੇ ਪਾਤਸ਼ਾਹ ਨੂੰ ਤੰਦਰੁਸਤੀ ਦੇਵੇ, ਮਿਹਰ ਭਰਿਆ ਸਿਰ ਤੇ ਹੱਥ ਕੇ ਹਰ ਮੈਦਾਨ ਫਤਿਹ ਬਖਸ਼ੀ, ਕਾਰਜ ਰਾਸ ਕਰੇ। ਸਾਰੇ ਘਰ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਨਗਰ ਦੇ ਵਿੱਚ, ਉਹਨਾਂ ਦੇ ਨਿਊਜ਼ੀਲੈਂਡ ਦੇਸ਼ ਦੇ ਵਿੱਚ ਸੁਖ ਸ਼ਾਂਤੀ ਤੰਦਰੁਸਤੀ ਦੇਵੇ। ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਸਾਡੇ ਪਿੰਡ ਦੀ ਏਕਤਾ ਇਤਫਾਕ ਬਖਸ਼ੋ। ਇਸੇ ਤਰ੍ਹਾਂ ਜਿਵੇਂ ਹੀ ਸਾਡੇ ਲੋਕ ਇੱਕੋ ਜਿਹੇ ਇਕੱਠ ਹੋਏ ਆ, ਇਹਨਾਂ ਮਹਾਰਾਜ ਸੱਚੇ ਪਾਤਸ਼ਾਹ ਇਕੱਠ ਹੁੰਦਾ ਰਹੇ, ਖੁਸ਼ੀਆਂ ਮਨਾਉਂਦੇ ਰਹੀਏ, ਚੜ੍ਹਦੀ ਕਲਾ ਬਖਸ਼ੇ, ਮਿਹਰ ਭਰਿਆ ਸਿਰ ਤੇ ਹੱਥ ਰੱਖਾਂ, ਚੜ੍ਹਦੀ ਕਲਾ ਗੁਰੂ ਨਾਨਕ ਨਾਮ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਚੜ੍ਹਦੀ ਹੋਵੇ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।